ਜੀ ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੁਸੀਂ ਸਾਡੀਆਂ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਅਸੀਂ ਤੁਹਾਡਾ ਬਹੁਤ ਹੀ ਜ਼ਿਆਦਾ ਧੰਨਵਾਦ ਕਰਦੇ ਹਾਂ। ਸਾਨੂੰ ਮੇਰੀਆਂ ਭੈਣਾਂ ਦੇ ਇੰਨੇ ਮੈਸੇਜ ਆਉਂਦੇ ਆ ਵੀ ਸਾਡੀ ਰੂਹ ਖੁਸ਼ ਹੋ ਗਈ ਹਨਾ, ਸਾਡੀ ਮਾਂ ਦੀ ਯਾਦ ਆ ਗਈ ਸਾਨੂੰ ਦਰੀਆਂ ਖੇਸ ਦੇਖ ਕੇ, ਨਾਨੀ ਦੀ ਯਾਦ ਆ ਗਈ ਹਨਾ। ਤੇ ਸਾਨੂੰ ਵੀ ਖੁਸ਼ੀ ਹੁੰਦੀ ਆ ਨਾ ਵੀ ਅਸੀਂ ਕਿਸੇ ਨੂੰ ਖੁਸ਼ ਕਰ ਰਹੇ ਆ, ਉਹ ਵੀ ਇੱਕ ਸੱਭਿਆਚਾਰਕ ਚੀਜ਼ਾਂ ਦਿਖਾ ਕੇ। ਪਿਛਲੇ ਦਿਨੀ ਅਸੀਂ ਇੱਕ ਵੀਡੀਓ ਪਾਈ ਸੀਗੀ ਜਿਹਦੇ ਵਿੱਚ ਮੰਮੀ ਦੇ ਆਪਾਂ ਦਰੀਆਂ, ਖੇਸ, ਚਾਦਰਾਂ ਹਨਾ ਸਾਰਾ ਕੁਝ ਦਿਖਾਇਆ ਸੀ ਤੁਹਾਨੂੰ। ਤੇ ਉਹ ਵੀਡੀਓ ਵਿੱਚ ਬਹੁਤ ਸਾਰੀਆਂ ਮੇਰੀਆਂ ਭੈਣਾਂ ਦੇ ਮੈਸੇਜ ਆਏ, ਕਹਿੰਦੇ ਵੀ ਅਸੀਂ ਇਦਾਂ ਦੇ ਡਿਜ਼ਾਈਨ ਬਣਵਾਉਣਾ ਚਾਹੁੰਦੇ ਆ। ਤੇ ਜੇਕਰ ਤੁਹਾਨੂੰ ਕੋਈ ਵੀ ਡਿਜ਼ਾਈਨ ਚਾਦਰ ਦਾ, ਦਰੀ ਦਾ, ਸਰਾਣਿਆਂ ਦਾ, ਝੋਲਿਆਂ ਦਾ ਪਸੰਦ ਆਂਦਾ ਤਾਂ ਤੁਸੀਂ ਸਾਨੂੰ ਸਾਡੇ ਜਿਹੜੇ ਨੰਬਰ ਤੇ ਮੈਸੇਜ ਕਰ ਸਕਦੇ ਹੋ, WhatsApp message ਕਰ ਸਕਦੇ ਹੋ, ਕਾਲ ਕਰ ਸਕਦੇ ਹੋ। ਅਸੀਂ ਤੁਹਾਨੂੰ ਆਪਣੇ ਹੱਥੀਂ ਤਿਆਰ ਕਰਕੇ ਦਰੀਆਂ, ਖੇਸ, ਚਾਦਰਾਂ ਜਿਹੜੀਆਂ ਦੇਵਾਂਗੇ। ਆਪਾਂ ਸਾਰੇ ਇਹ ਚੀਜ਼ ਚਾਹੁੰਦੇ ਆ ਕਿ ਪੁਰਾਣਾ ਸੱਭਿਆਚਾਰ ਫਿਰ ਤੋਂ ਆਵੇ। ਇਹ ਸੱਭਿਆਚਾਰ ਕਿਵੇਂ ਆਉਣਾ, ਆਪਾਂ ਨੂੰ ਸਾਰਿਆਂ ਨੂੰ ਇਹ ਚੀਜ਼ ਦੇ ਵਿੱਚ ਸਹਿਯੋਗ ਦੇਣਾ ਪੈਣਾ ਹਨਾ। ਤੇ ਆਪਾਂ ਆਪਣੇ ਬੱਚਿਆਂ ਨੂੰ ਦੱਸਣਾ ਪੈਣਾ ਵੀ ਪਹਿਲਾਂ ਕੀ ਹੁੰਦਾ ਸੀ, ਕਿਵੇਂ ਆਪਾਂ ਇਹ ਚੀਜ਼ਾਂ ਬਣਾਉਂਦੇ ਸੀ, ਕਿੱਥੋਂ ਤਿਆਰ ਹੁੰਦੀਆਂ ਸੀ ਹਨਾ। ਤੇ ਚਲੋ ਆਪਾਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਜਿਹੜੀ ਆਪਾਂ ਅੱਜ ਦੀ ਨਵੀਂ ਇੱਕ ਵੀਡੀਓ ਲੈ ਕੇ ਆਏ ਆ, ਜਿਹਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਚਾਦਰ, ਦਸੂਤੀ ਦੀ ਚਾਦਰ ਹੈ ਇਹ, ਬਹੁਤ ਹੀ ਪਿਆਰੀ। ਹਾਂਜੀ ਮੰਮੀ ਇੱਧਰ ਫੜਿਓ, ਸਿੱਧੀ ਕਰ ਲਈਏ ਮੰਮੀ। ਹਾਂਜੀ, ਜਿਹੜੀ ਇਹ ਚਾਦਰ ਹੈ ਬੇਟੇ ਖੜੇ ਹੋ ਕੇ ਦਿਖਾ ਦਿਓ ਸਾਰੀ। ਹਾਂਜੀ, ਖੜੇ ਹੋ ਕੇ। ਇਹ ਹਿਰਨਾਂ ਦੀ ਚਾਦਰ ਆ। ਹਾਂਜੀ, ਇਹਦੇ ਉੱਪਰ ਜਿਹੜੇ ਹਿਰਨਾਂ ਬਣੇ ਹੋਏ ਆ, ਹਿਰਨਾਂ ਜਿਹੜੇ ਜੰਗਲ ਦੇ ਵਿੱਚ ਆ ਹਨਾ, ਫੁੱਲ ਵੀ ਲੱਗੇ ਹੋਏ ਆ, ਜੰਗਲ ਕਹਿ ਦੋ, ਬਾਗ ਕਹਿ ਦੋ ਹਨਾ। ਹਾਂ ਬੇਟੇ ਇੱਕ ਦਿਖਾਇਓ ਨੇੜੇ ਆ ਕੇ ਖੁਸ਼ ਹੈ
ਕੱਢ ਨਹੀਂ ਸਕਦਾ ਕੁੜੀਆਂ ਆ ਰਿਹਾ।
ਹਾਂ ਬੇਟੇ ਨੀਚੇ ਵੀ ਦਿਖਾ ਦਿਓ, ਨੀਚੇ ਵਾਲਾ। ਹਾਂਜੀ ਹਾਂਜੀ, ਹੁਣ ਸਾਰੀ ਦਿਖਾ ਦਿਓ ਦੂਰ ਹੋ ਕੇ। ਇਹ ਜਿਹੜੀ ਹਿਰਨਾਂ ਦੇ ਡਿਜ਼ਾਈਨ ਵਾਲੀ ਚਾਦਰ ਆ, ਦਸੂਤੀ ਕੇਸਮੈਂਟ ਦੇ ਉੱਪਰ ਆ ਜਿਹੜਾ ਇਹ ਡਿਜ਼ਾਈਨ ਆ ਪਾਇਆ ਗਿਆ ਵਾ। ਇਹਦੇ ਵਿੱਚ ਜਿਹੜੇ ਇੱਕ ਲਾਲ ਰੰਗ ਆ, ਨੀਲਾ ਹਨਾ, ਇੱਕ ਭੂਰਾ, ਜਿਹੜੇ ਹਿਰਨ ਆ ਉਹਨੂੰ ਭੂਰੇ ਰੰਗ ਦੇ ਬਣਾਏ ਗਏ ਆ।
ਤੇ ਹਰਾ, ਚਾਰ ਰੰਗਾਂ ਦੀ ਇਹਦੇ ਵਿੱਚ ਆ ਜਿਹੜੀ ਵਰਤੋਂ ਕੀਤੀ ਗਈ ਆ ਤੇ ਚਾਰ ਰੰਗਾਂ ਨੇ ਚਾਦਰ ਨੂੰ ਜਿਹੜੇ ਚਾਰ ਚੰਨ ਲਾਏ ਹੋਏ ਆ। ਤੇ ਇਹਨੂੰ ਲੈਸ ਵੀ ਬਹੁਤ ਸੋਹਣੀ ਲੱਗੀ ਹੋਈ ਆ। ਦੇਖੋ ਜੀ, ਲੈਸ ਲਾਈ ਹੋਈ ਆ, ਕਿਉਂਕਿ ਇਹ ਲੈਸ ਲਾਉਣੀ ਜ਼ਰੂਰੀ ਵੀ ਹੁੰਦੀ ਹੈ। ਇਹ ਚਾਦਰ ਨਾ ਆਪਾਂ ਨੂੰ ਕੱਟ ਕੇ ਦਿੰਦੇ ਹੁੰਦੇ ਆ ਦੁਕਾਨ ਵਾਲੇ, ਫਿਰ ਆਪਾਂ ਜਾਂ ਲੈਸ ਲਾ ਦਿੰਦੇ ਜਾਂ ਕਰੋਸ਼ੀਏ ਨਾਲ ਵੀ ਇਹਨੂੰ ਆਪਾਂ, ਹਾਂ, ਕਰੋਸ਼ੀਏ ਨਾਲ ਵੀ ਜਿਹੜੀ ਇਹਨੂੰ ਬੁਣ ਸਕਦੇ ਆ। ਇਹ ਜਿਹੜੇ ਛੇ ਜੋੜੇ ਹਿਰਨਾਂ ਦੇ ਬਣੇ ਹੋਏ ਆ ਚਾਦਰ ਤੇ, ਛੇ ਜੋੜੇ ਆ।
ਛੇ ਜੋੜੇ ਬਣੇ
ਹਾਂ, ਛੇ ਜੋੜੇ ਬਣੇ ਹੋਏ ਆ ਮੰਮੀ, ਦੋ ਪੂਰੇ ਕੰਨੀਆਂ ਤੇ ਆ ਤੇ ਦੋ ਜਿਹੜੇ ਵਿਚਾਲੇ ਬਣੇ ਹੋਏ ਆ, ਹਨਾ। ਹੂੰ ਤੇ ਚਾਦਰ ਬਹੁਤ ਸੋਹਣੀ ਆ, ਮੈਨੂੰ ਬਹੁਤ ਵਧੀਆ ਲੱਗੀ ਚਾਦਰ ਇਹ। ਤੇ ਇਹ ਚਾਦਰ ਦਾ ਜਿਹੜਾ ਡਿਜ਼ਾਈਨ ਆ, ਇਹ ਮੰਮੀ ਨੇ ਆਪਦੇ ਹੱਥੀਂ ਆਪ ਤਿਆਰ ਕੀਤਾ ਸੀ। ਇਹ ਕਹਿੰਦੇ ਵੀ ਅਸੀਂ ਕਿਸੇ ਤੋਂ ਲਿਆ ਨਹੀਂ ਸੀ, ਵੈਸੇ ਹੀ ਦੇਖ ਕੇ ਹਾਂਜੀ ਵੀ ਬਣਾ ਲਿਆ ਸੀਗਾ। ਤੇ ਆਪਾਂ ਇਹ ਡਿਜ਼ਾਈਨ ਨੂੰ ਬਦਲ ਵੀ ਸਕਦੇ ਹਾਂ ਕਿਵੇਂ ਵੀ ਕਰਕੇ ਨਾ, ਥੋੜੀ ਬਹੁਤੀ ਚੇਂਜਿੰਗ ਹੀ ਹੁੰਦੀ ਆ। ਤੇ ਬਹੁਤ ਸੋਹਣਾ ਡਿਜ਼ਾਈਨ ਆ। ਬੇਟੇ ਦਿਖਾ ਦਿਓ ਇੱਥੇ ਨੇੜੇ ਆ ਕੇ, ਮੰਮਾ ਬੈਠ ਜਾਓ। ਆ ਦੇਖੋ ਜੀ, ਮੰਮੀ ਦੇਖਿਓ ਕਰੇ ਇੱਧਰ। ਹਾਂ, ਸਾਰੇ ਦਿਖਾ ਦਿਓ, ਮੰਮੀ ਵਾਲੇ ਵੀ ਦਿਖਾ ਦਿਓ। ਮੇਰੀਆਂ ਬਹੁਤ ਸਾਰੀਆਂ ਭੈਣਾਂ ਜਿਹੜੀਆਂ ਹਨਾ ਮੈਸੇਜ ਕਰਦੀਆਂ ਮਾ ਵੀ ਸਾਡੇ ਕੋਲੇ ਵੀ ਆਹ ਚਾਦਰਾਂ ਪਈਆਂ, ਤੇ ਸਾਨੂੰ ਫੋਟੋ ਭੈਣ ਜ਼ਰੂਰ ਪਾਇਆ ਕਰੋ ਤੁਸੀਂ, ਹਨਾ। ਫਿਰ ਅਸੀਂ ਜਿਵੇਂ ਸਾਨੂੰ ਵੀ ਕੋਈ ਆਈਡੀਆ ਆ ਜਾਂਦਾ ਵੀ ਆਹ ਡਿਜ਼ਾਈਨ ਬਣਾਈਏ ਅਸੀਂ, ਤੇ ਖੁਸ਼ੀ ਵੀ ਹੁੰਦੀ ਆ ਦੇਖ ਕੇ, ਹਨਾ। ਤੇ ਕੁਛ ਭੈਣਾਂ ਜਿਹੜੀਆਂ ਕਹਿੰਦੀਆਂ ਸਾਡਾ ਸਾਂਭ ਕੇ ਰੱਖਿਆ ਹੋਇਆ ਸਾਰਾ ਕੁਛ, ਤੇ ਵਧੀਆ ਲੱਗਦਾ ਏਦਾਂ, ਹਨਾ। ਜਿਹੜੇ ਕਹਿੰਦੇ ਔਰਤ ਦੀ ਪੇਟੀ ਆ ਨਾ, ਜਦੋਂ ਆਪਾਂ ਨੂੰ ਆਪਣੇ ਮਾਂ-ਬਾਪ ਵੱਲੋਂ ਦਿੱਤੀ ਜਾਂਦੀ ਆ, ਉਹਦੇ 'ਚ ਇਹ ਚੀਜ਼ਾਂ ਪਾ ਕੇ ਦਿੱਤੀਆਂ ਜਾਂਦੀਆਂ ਤੇ ਉਹਦੇ ਨਾਲ ਆਪਣੀ ਜਿਹੜੀ ਰੂਹ ਜੁੜੀ ਹੁੰਦੀ ਆ, ਹਨਾ। ਤੇ ਸਾਡੀ ਤਾਂ ਬਹੁਤ ਜੁੜੀ ਆ। ਜਦੋਂ ਕਦੇ ਆਪਾਂ ਆਪਦੀ ਮਾਂ ਨੂੰ ਯਾਦ ਕਰਦੇ ਆ ਜਾਂ ਨਾਨੀ ਨੂੰ ਯਾਦ ਕਰਦੇ ਆ ਨਾ, ਉਹ ਖੋਲ ਲੈਂਦੇ ਆ ਪੇਟੀ, ਤਾਂ ਸਕੂਨ ਮਿਲਦਾ ਉਹ ਚੀਜ਼ਾਂ ਨੂੰ ਦੇਖ ਕੇ, ਬਹੁਤ ਰੂਹ ਖੁਸ਼ ਹੁੰਦੀ ਆ। ਤੇ ਤੁਸੀਂ ਸਾਨੂੰ ਦੱਸਣਾ ਤੁਹਾਨੂੰ ਸਾਡੀ ਜਿਹੜੀ ਇਹ ਚਾਦਰ ਆ, ਡਿਜ਼ਾਈਨ ਆ ਦਸੂਤੀ ਦੇ ਉੱਪਰ ਕੀਤਾ ਹੋਇਆ, ਕਿਵੇਂ ਲੱਗਿਆ, ਤੇ ਕਮੈਂਟ ਜ਼ਰੂਰ ਕਰਨੇ ਆ। ਤੇ ਉਮੀਦ ਕਰਦੇ ਆ ਤੁਹਾਨੂੰ ਇਹ ਚਾਦਰ ਆ ਜਿਹੜੀ ਬਹੁਤ ਪਸੰਦ ਆਈ ਹੋਊਗੀ। ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਧੰਨਵਾਦ।